ਇੱਕ ਕੁੜੀ ਜਿਹੜੀ ਹਜੇ ਪੈਦਾ ਨਹੀਂ ਹੋਈ, ਇੱਕ ਮੈਂ ਲਿਖਿਆ ਸੀ, ਦੋ ਚਾਰ ਲਾਈਨਾਂ ਲਿਖ ਲੈ, ਲਿਖਦੇ ਰਹਿੰਦੇ ਹਾਂ, ਪਰਮਾਤਮਾ ਨੇ ਥੋੜਾ ਬਹੁਤ ਕਲਾ ਦਿੱਤੀ ਹੋਈ ਹੈ। ਹਜੇ ਪੈਦਾ ਨਹੀਂ ਹੋਈ, ਮਾਂ ਦੇ ਪੇਟ ਚੋਂ ਮਾਂ ਨਾਲ ਗੱਲ ਕਰ ਰਹੀ ਹੈ। ਕੁੜੀ ਕਹਿੰਦੀ ਹੈ, ਨਾ ਤਾਂ ਮੈਨੂੰ ਜੰਮਣ ਤੋਂ ਪਹਿਲਾਂ ਹੀ ਮਾਰਿਆ ਗਿਆ, ਨਾ ਹੀ ਮੇਰੇ ਜੰਮਣ ਦਾ ਦੁੱਖ ਹੀ ਸਹਾਰਿਆ ਗਿਆ। ਨਾ ਤਾਂ ਮੈਨੂੰ ਜੰਮਣ ਤੋਂ ਪਹਿਲਾਂ ਹੀ ਮਾਰਿਆ ਗਿਆ, ਨਾ ਹੀ ਮੇਰੇ ਜੰਮਣ ਦਾ ਦੁੱਖ ਹੀ ਸਹਾਰਿਆ ਗਿਆ, ਨਾ ਮੇਰਾ ਖਿਡੌਣਿਆਂ ਦਾ ਚਾਅ ਪੂਰਿਆ ਗਿਆ। ਜਦੋਂ ਵੀ ਭਰਾ ਨਾਲ ਲੜਾਈ ਹੋਈ, ਸਿਰਫ ਮੈਨੂੰ ਘੂਰਿਆ ਗਿਆ। ਨਾ ਮੈਨੂੰ ਦਿਲ ਦੀਆਂ ਦੱਸਣ ਦਾ ਮੌਕਾ ਦਿੱਤਾ ਗਿਆ, ਨਾ ਮੈਨੂੰ ਖੁੱਲ੍ਹ ਕੇ ਨੱਚਣ ਤੇ ਹੱਸਣ ਦਾ ਮੌਕਾ ਦਿੱਤਾ ਗਿਆ। ਮੈਨੂੰ ਮੁੰਡੇ ਅੱਗੇ ਨੀਵੀਂ ਪਾ ਕੇ ਬਹਿਣ ਨੂੰ ਕਿਹਾ ਗਿਆ ਜੋ ਦੇਖਣ ਆਉਂਦੇ ਨੇ। ਮੈਨੂੰ ਮੁੰਡੇ ਅੱਗੇ ਨੀਵੀਂ ਪਾ ਕੇ ਬਹਿਣ ਨੂੰ ਕਿਹਾ ਗਿਆ, ਸਿਰਫ ਤੇ ਸਿਰਫ ਹਾਂ ਕਹਿਣ ਨੂੰ ਕਿਹਾ ਗਿਆ। ਜਦੋਂ ਮੁੰਡੇ ਮੁੰਡਾ ਕੁੜੀ ਨੂੰ ਦੇਖਣ ਆਉਂਦੇ ਨੇ, ਜਦੋਂ ਰਿਸ਼ਤੇਦਾਰ, ਮੁੰਡੇ ਕੋਲੇ ਦੋ ਆਪਸ਼ਨਾਂ ਨੇ, ਹਾਂ ਜਾਂ ਨਾ। ਕੁੜੀ ਕੋਲੇ ਇਕੱਲੀ ਹਾਂ ਹੈ, ਕੁੜੀ ਨਹੀਂ ਨਾ ਕਰ ਸਕਦੀ। ਜੇ ਕੁੜੀ ਨਾ ਕਹੇ ਨਾ ਨਾ ਪੁੱਤ, ਇੰਨਾ ਵਧੀਆ ਪਰਿਵਾਰ ਹੈ, ਉਹਨਾਂ ਨੇ ਹਾਂ ਕਰਤੀ, ਚਲੋ। ਮੈਨੂੰ ਮੁੰਡੇ ਅੱਗੇ ਨੀਵੀਂ ਪਾ ਕੇ ਬਹਿਣ ਨੂੰ ਕਿਹਾ ਗਿਆ, ਸਿਰਫ ਤੇ ਸਿਰਫ ਹਾਂ ਕਹਿਣ ਨੂੰ ਕਿਹਾ ਗਿਆ। ਇੱਛਾਵਾਂ ਤੇ ਚੱਲਦੀਆਂ ਨੇ ਰਿਵਾਜਾਂ ਦੀਆਂ ਰੰਦੀਆਂ, ਦੂਜੇ ਘਰ ਜਾ ਕੇ ਵੀ ਉਹੀ ਪਾਬੰਦੀਆਂ। ਮੈਨੂੰ ਵਾਪਸ ਪੇਕੇ ਭੇਜਣ ਦੀਆਂ ਚੱਲਦੀਆਂ ਨੇ ਗੱਲਾਂ, ਦੱਸੋ ਵੇ ਰੀਤੀ ਰਿਵਾਜੋ ਹੁਣ ਕਿਹੜਾ ਦਰ ਮੱਲਾਂ। ਜਾਂ ਤਾਂ ਮੈਨੂੰ ਜੰਮਦੇ ਨਾ, ਜਾਂ ਜਿਉਣ ਦਾ ਮਾਹੌਲ ਦਿੰਦੇ, ਜਾਂ ਫਿਰ ਦਾਜ ਵਿੱਚ ਬੰਦੂਕ ਪਿਸਤੌਲ ਦਿੰਦੇ। ਅੰਬਰੀ ਉੱਡਦੀਆਂ ਕੂੰਜਾਂ ਨੂੰ ਵੀ ਆਪਣੀ ਮਰਜ਼ੀ ਦੀਆਂ ਛਤਰੀਆਂ ਤੇ ਉਤਾਰਿਆ ਗਿਆ। ਨਾ ਤਾਂ ਮੈਨੂੰ ਜੰਮਣ ਤੋਂ ਪਹਿਲਾਂ ਹੀ ਮਾਰਿਆ ਗਿਆ, ਨਾ ਹੀ ਮੇਰੇ ਜੰਮਣ ਦਾ ਦੁੱਖ ਹੀ ਸਹਾਰਿਆ ਗਿਆ। ਮਾਹੌਲ ਮਿਲਣਾ ਚਾਹੀਦਾ ਜੀ, ਫੇਰ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਇਕੁਐਲਿਟੀ ਵੱਲ ਅਸੀਂ ਬਰਾਬਰ ਸਨਮਾਨ ਮਾਨ ਦਿੰਦੇ ਹਾਂ। ਜਿਵੇਂ ਰਾਜਨੀਤੀ ਹੈ, ਪੋਲਿਟਿਕਸ, ਇਹਨੂੰ ਕਿਹਾ ਜਾਂਦਾ ਹੈ, ਖਾਸ ਤੌਰ ਤੇ ਕੁੜੀਆਂ ਦਾ ਬਸ ਤਾਂ ਜਮੀ ਨਹੀਂ ਕਹਿੰਦੇ ਜੀ ਵੀ ਇਹ ਮਹਿਕਮਾ ਠੀਕ ਹੈ ਬਈ। ਮੈਨੂੰ ਇੱਕ ਇੱਕ ਮਹਿਕਮਾ ਦੱਸ ਦਿਓ ਜਿਹਦੇ ਚ ਮਾਪੇ ਕਹਿਣ ਵੀ ਇਹ ਮਹਿਕਮਾ ਕੁੜੀਆਂ ਵਾਸਤੇ ਠੀਕ ਹੈ। ਨਰਸਿੰਗ ਕਰੋਗੇ ਤਾਂ ਇਲਜ਼ਾਮ ਲੱਗਣਗੇ, ਪੁਲਿਸ 'ਚ ਭਰਤੀ ਹੋਵੋਗੇ ਤਾਂ ਇਲਜ਼ਾਮ ਲੱਗਣਗੇ, ਏਅਰ ਹੋਸਟਸ ਬਣੋਗੇ ਤਾਂ ਇਲਜ਼ਾਮ ਲੱਗਣਗੇ, ਕਿਤੇ ਕਾਲ ਸੈਂਟਰ 'ਚ ਲੱਗੋਗੇ ਤਾਂ ਇਲਜ਼ਾਮ ਲੱਗਣਗੇ। ਕਿਹੜਾ ਮਹਿਕਮਾ ਹੈ ਜਿੱਥੇ ਰਿਸਪੈਕਟ ਹੈ? ਉਹ ਆਪ ਬਣਾਉਣੀ ਪੈਣੀ ਹੈ ਤੁਹਾਨੂੰ, ਆਪ ਬਣਾਉਣੀ ਪੈਣੀ ਹੈ। ਉਹ ਕਹਿੰਦੇ ਨਾ ਕਿ ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਜਦੋਂ ਤੁਸੀਂ ਇੱਕ ਕੁੜੀ ਕਿਸੇ ਪਿੰਡ ਤੋਂ ਜਾਂ ਕਿਸੇ ਮਹੱਲੇ ਤੋਂ ਉਹ ਕਾਮਯਾਬ ਹੋ ਗਈ, ਉਸੇ ਮਹੱਲੇ ਦੀਆਂ ਸੱਤ ਅੱਠ ਕੁੜੀਆਂ ਹੋਰ ਕਾਮਯਾਬ ਹੋ ਜਾਂਦੀਆਂ ਨੇ, ਕਿਉਂਕਿ ਪੇਰੈਂਟਸ ਆ ਕੇ ਪੁੱਛਣ ਲੱਗ ਜਾਂਦੇ ਨੇ ਕਿਹੜਾ ਫਾਰਮ ਭਰਿਆ ਸੀ ਜੀ, ਸਾਡੀ ਕੁੜੀ ਨੂੰ ਵੀ ਇਹੀ ਕਰਾਉਣਾ ਹੈ।
ਤੇ ਜੇ ਕੋਈ ਐਦਾਂ ਦੀ ਗਲਤੀ ਹੋ ਗਈ ਜਿਹੜੀ ਸਮਾਜ 'ਚ ਨਹੀਂ ਮੰਨਦੇ, ਫਿਰ ਸਮਝ ਲਓ ਸੱਤ ਅੱਠ ਦਸ ਕੁੜੀਆਂ ਦਾ ਹੋਰ ਫਿਊਚਰ ਖਤਮ। ਸੋ ਇਸ ਕਰਕੇ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ, ਡਿਸੀਜਨ ਮੇਕਰ ਆਪਣੇ ਖੁਦ ਬਣੋ, ਆਪ ਡਿਸੀਜਨ ਲਓ। ਰਾਜਨੀਤੀ ਦੇ ਵਿੱਚ ਕਿਉਂ ਨਹੀਂ ਆਉਣਾ ਚਾਹੀਦਾ? ਵੀ ਆਉਣਾ ਚਾਹੀਦਾ। ਰਾਜਨੀਤੀ ਦਾ ਹਰ ਫੀਲਡ ਤੇ ਅਸਰ ਹੈ। ਜੇ ਲਾਅ ਮੇਕਰਸ ਦੇ ਵਿੱਚ ਤੁਸੀਂ ਹੋਵੋਗੇ ਤਾਂ ਫਿਰ ਲਾਅ ਵੀ ਤੁਸੀਂ ਫਿਰ ਕੁੜੀਆਂ ਮੁਤਾਬਕ, ਜਾਂ ਤੁਸੀਂ ਜ਼ਿਆਦਾ ਜਾਣਦੇ ਹੋ, ਆਪਣੇ ਪਿੰਡੇ ਤੇ ਹੰਢਾਉਂਦੇ ਹੋ ਦੁੱਖ ਮਾਵਾਂ ਭੈਣਾਂ ਸਾਡੀਆਂ ਜਿਹੜੀਆਂ, ਪੋਲਿਟਿਕਸ ਦੇ ਵਿੱਚ ਕਿਉਂ ਨਹੀਂ ਕਾਮਯਾਬ ਹੋ ਸਕਦੇ? ਆਜ ਮੈਂ ਆਪਣੀ ਐਗਜ਼ਾਮਪਲ ਦੇ ਦੇਣਾ, ਸਾਡੀ ਪਾਰਟੀ ਦੀ ਗਿਆਰਾਂ ਕੁੜੀਆਂ ਨੂੰ ਟਿਕਟਾਂ ਦਿੱਤੀਆਂ ਦੋ ਹਜ਼ਾਰ ਬਾਈ ਚ, ਗਿਆਰਾਂ ਨੂੰ ਟਿਕਟਾਂ ਦਿੱਤੀਆਂ, ਗਿਆਰਾਂ ਦੀਆਂ ਗਿਆਰਾਂ ਜਿੱਤ ਗਈਆਂ। ਦੋ ਮੰਤਰੀ ਨੇ ਵਿੱਚੋਂ, ਸਤਾਈ ਅਠਾਈ ਸਾਲ ਦੀ ਨਰਿੰਦਰ ਭਰਾ ਆਜ਼ਾਦ ਸੰਗਰੂਰ ਤੋਂ, ਅਨਮੋਲ ਗਗਨ ਮਾਨ ਮਿਨਿਸਟਰ ਹੈ, ਡਾਕਟਰ ਬਲਜੀਤ ਕੌਰ ਅੱਖਾਂ ਦੀ ਮਸ਼ਹੂਰ ਡਾਕਟਰ ਸੀ, ਫ੍ਰੀ ਆਪਰੇਸ਼ਨ ਕਰਦੀ ਸੀ, ਅੱਜ ਵੀ ਮੰਤਰੀ ਹੈ, ਨਾਲ ਆਪਰੇਸ਼ਨ ਨਾਲ ਇਕਵਿਪਮੈਂਟ ਰੱਖਦੀ ਹੈ, ਜੇ ਕਿਤੇ ਲੋੜ ਪੈ ਜਾਏ ਉਹਦੀ ਆਪਰੇਸ਼ਨ ਵੀ ਕਰ ਦਿੰਦੀ ਹੈ, ਡਾਕਟਰ ਬਲਜੀਤ ਕੌਰ। ਸਰਬਜੀਤ ਕੌਰ ਮਾਣੂਕੇ ਇੱਕ ਇਕਨੋਮਿਕਸ ਦੀ ਪ੍ਰੋਫੈਸਰ, ਦੂਸਰੀ ਵਾਰ ਐਮਐਲਏ ਜਗਰਾਉਂ ਤੋਂ, ਪ੍ਰੋਫੈਸਰ ਬਲਜਿੰਦਰ ਕੌਰ, ਡਾਕਟਰ ਅਮਨ ਅਮਨਜੋਤ ਮੋਗੇ ਤੋਂ, ਨੀਨਾ ਮਿੱਤਲ ਜੀ ਬੈਠੇ ਆ ਤੁਹਾਡੇ ਕੋਲੇ ਰਾਜਪੁਰੇ ਤੋਂ, ਜੀਵਨਜੋਤ ਕੌਰ, ਉਹਦੀ ਥੋੜੀ ਜਿਹੀ ਜ਼ਿਆਦਾ ਪ੍ਰਾਪਤੀ ਹੈ, ਉਹ ਐਨਜੀਓ ਚਲਾਉਂਦੀ ਹੈ, ਇੱਕ ਸੋਸ਼ਲ ਵਰਕਰ ਹੈ, ਉਹਨੇ ਇੱਕ ਬਟਨ ਨਾਲ ਦੋ ਸਿੱਟੇ ਨੇ ਵੱਡੇ ਵੱਡੇ, ਹਰਾਏ ਇਹਨਾਂ ਨੇ ਧਨਾੜ ਹੀ ਹੈ, ਇਹ ਨਹੀਂ ਹੈ ਵੀ ਕਮਜ਼ੋਰ ਕੈਂਡੀਡੇਟ ਸੀ ਤਾਂ ਜਿੱਤ ਗਏ। ਪਰ ਇਹਦਾ ਮਤਲਬ ਇਹ ਹੈ ਕਿ ਆ ਸਕਦੇ ਹੋ ਤੁਸੀਂ ਅੱਗੇ, ਮੌਕਾ ਮਿਲਣਾ ਚਾਹੀਦਾ ਹਰੇਕ ਨੂੰ, ਮੌਕਾ ਤਾਂ ਮਿਲੇ ਨਾ। ਸੋ ਰਾਜਨੀਤੀ ਨੂੰ ਆਪਣੇ ਜੀਵਨ ਦਾ ਹਿੱਸਾ ਜ਼ਰੂਰ ਬਣਾਉਣਾ ਪਊ, ਕਿਉਂਕਿ ਸਾਰੇ ਡਿਸੀਜਨ ਰਾਜਨੀਤੀ ਨੇ ਲੈਣੇ ਨੇ। ਤੁਹਾਡੀ ਫੀਸ ਕਿੰਨੀ ਹੋਣੀ ਚਾਹੀਦੀ ਹੈ, ਕਿਹਨੂੰ ਕਿੰਨੇ ਪਰਸੈਂਟ ਨੰਬਰ ਆਏ ਨੇ, ਕਿੰਨੇ ਪਰਸੈਂਟ ਨੌਕਰੀਆਂ ਦੇ ਵਿੱਚ ਤੁਹਾਨੂੰ ਰੱਖਣਾ ਹੈ। ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਇਸ ਸਰਕਾਰ 'ਚ, ਇਸ ਵਕਤ ਪੰਜ ਜ਼ਿਲ੍ਹਿਆਂ ਦੀ ਐਸਐਸਪੀ ਕੁੜੀਆਂ ਨੇ, ਇਸ ਵਕਤ ਸੱਤ ਡੀਸੀ ਕੁੜੀਆਂ ਨੇ, ਇਹਨਾਂ ਚੋਂ ਇੱਕ ਤਾਂ ਤੁਹਾਡੇ ਕੋਲੇ ਆ ਬੈਠੇ ਲੁਧਿਆਣੇ ਦੇ ਡੀਸੀ, ਸੱਤ ਨੇ, ਪਹਿਲੀ ਵਾਰ ਹੋਇਆ ਜੀ। ਅਸੀਂ ਚਾਹੁੰਦੇ ਹਾਂ ਮੌਕਾ ਮਿਲੇ, ਹਰੇਕ ਨੂੰ ਮੌਕਾ ਮਿਲਣਾ ਚਾਹੀਦਾ। ਔਰ ਮੌਕਾ ਪੜ੍ਹ ਵੀ ਲਏ, ਆਈਏਐਸ ਕਰ ਲਈ, ਆਈਪੀਐਸ ਕਰ ਲਈ, ਮੌਕਾ ਨਹੀਂ ਮਿਲ ਰਿਹਾ ਫੀਲਡ 'ਚ ਕੰਮ ਕਰਨ ਦਾ, ਫਿਰ ਕੀ ਫਾਇਦਾ ਹੋਇਆ? ਕ੍ਰਿਕਟ ਬਹੁਤ ਵਧੀਆ ਖੇਡਦੇ ਹੋ, ਹਾਕੀ ਬਹੁਤ ਵਧੀਆ ਖੇਡਦੇ ਹੋ, ਟੀਮ 'ਚ ਹੀ ਨਹੀਂ ਮੌਕਾ ਮਿਲ ਰਿਹਾ, ਫਿਰ ਕੀ ਫਾਇਦਾ ਕੀ ਹੋਇਆ? ਸੋ ਮੈਂ ਇਸ ਗੱਲ ਲਈ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਬਹੁਤ ਵਧੀਆ ਹੱਥਾਂ 'ਚੋਂ, ਤੁਸੀਂ ਤੁਹਾਡੇ ਟੀਚਰ ਬਹੁਤ ਕਾਬਲ ਨੇ, ਐਕਸਪੀਰੀਅੰਸਡ ਨੇ, ਉਹ ਤੁਹਾਨੂੰ ਪੜ੍ਹਾਈ ਤੋਂ ਇਲਾਵਾ ਵੀ ਤਜਰਬੇ ਦੇ ਸਕਦੇ ਹੈ, ਪਰ ਆਪਣਾ ਰਸਤਾ ਤੁਹਾਨੂੰ ਆਪ ਬਣਾਉਣਾ ਪੈਣਾ ਹੈ। ਰਨਵੇ ਜਿਹੜਾ ਹੈ ਜਹਾਜ਼ ਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ ਹੈ ਕਿ ਲੈ ਵੀ ਮੌਕਾ ਦੇ ਦੇਣਾ ਮੈਂ। ਅੱਗੇ ਉੱਡਣਾ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਹੈ। ਉਹ ਪੱਚੀ ਮਿੰਟਾਂ ਬਾਅਦ ਦਿੱਲੀ ਤੋਂ ਚੰਡੀਗੜ੍ਹ ਉਤਰਦਾ ਹੈ ਜਾਂ ਚੌਦਾਂ ਘੰਟਿਆਂ ਬਾਅਦ ਦਿੱਲੀ ਤੋਂ ਸਾਨ ਫਰਾਂਸਿਸਕੋ ਉਤਰਦਾ, ਧਰਤੀ ਦੇ ਦੂਜੇ ਪਾਸੇ। ਇਹ ਉਹਦੇ ਇੰਜਣਾਂ ਤੇ ਡਿਪੈਂਡ ਕਰਦਾ ਹੈ। ਰਨਵੇ ਦਾ ਮੌਕਾ। ਹਾਂ, ਇੱਕ ਗੱਲ ਹੈ, ਉੱਪਰ ਉੱਡ ਕੇ ਰਨਵੇ ਨੂੰ ਭੁੱਲਣਾ ਨਹੀਂ ਚਾਹੀਦਾ, ਉਤਰਨਾ ਵੀ ਹੁੰਦਾ ਭਾਈ। ਜੜ੍ਹਾਂ ਨਹੀਂ ਕਦੇ ਜੜ੍ਹਾਂ ਨਹੀਂ ਕਦੇ ਭੁੱਲਣੀਆਂ ਚਾਹੀਦੀਆਂ। ਜਿੱਥੋਂ ਮਰਜ਼ੀ ਆਏ ਹੋ, ਪਿੰਡ ਚੋਂ ਆਏ ਹੋ, ਸ਼ਹਿਰ ਚੋਂ ਆਏ ਹੋ, ਮੁਹੱਲੇ ਚੋਂ, ਆਪਣੀਆਂ ਜੜ੍ਹਾਂ ਨਹੀਂ ਛੱਡਣੀਆਂ। ਬਸ ਬੇਸਿਕ ਜਿੱਥੋਂ ਜਿੱਥੇ ਆਪਣੀਆਂ ਜੜ੍ਹਾਂ ਨੇ। ਵੱਡਾ ਹੋ ਜਾਂਦਾ ਬੰਦਾ ਬਹੁਤ ਵਾਰੀ, ਅਹੁਦੇ ਵੱਡਾ ਕਰ ਦਿੰਦੇ ਨੇ, ਪਰ ਆਪਣੇ ਹਾਣ ਦੇ ਮੁੰਡਿਆਂ ਤੋਂ, ਆਪਣੇ ਕਲਾਸਮੇਟਸ ਤੋਂ, ਆਪਣੇ ਦੋਸਤਾਂ ਤੋਂ, ਆਪਣੇ ਪੇਰੈਂਟਸ ਤੋਂ, ਆਪਣੇ ਕੋਚਿਸ ਤੋਂ ਕਦੇ ਵੱਡਾ ਨਹੀਂ ਹੋ ਸਕਦਾ ਬੰਦਾ। ਸਚਿਨ ਤੇਂਦੁਲਕਰ ਦਾ ਕੋਚ ਕੌਣ ਹੈ ਆਪਾਂ ਜਾਣਦੇ ਨਹੀਂ, ਪਰ ਤੇਂਦੁਲਕਰ ਉਹਨੂੰ ਜਾਣਦਾ ਹੋਊਗਾ, ਉਹ ਪੈਰੀਂ ਹੱਥ ਲਾਉਂਦਾ ਹੋਊਗਾ ਜੀ ਕੋਚ ਸਾਹਿਬ ਤੁਹਾਡੇ ਕਰਕੇ ਆ ਸਾਰਾ ਕੁਝ। ਸੋ ਪੁਰਾਣੇ ਟੀਚਰ, ਮੇਰੇ ਤਾਂ ਬਹੁਤ ਸਾਰੇ ਟੀਚਰ ਪਟਿਆਲੇ ਤੋਂ ਰਹੇ ਨੇ, ਕਿਉਂਕਿ ਸਾਰਾ ਸਟਾਫ ਸੁਨਾਮ ਪੜ੍ਹਾਉਣ ਜਾਂਦਾ ਸੀ, ਜ਼ਿਆਦਾਤਰ ਪਟਿਆਲੇ ਤੋਂ ਸੀਗੇ। ਅੱਜ ਵੀ ਮੈਂ ਉਹਨਾਂ ਨੂੰ ਮਿਲਦਾ ਰਹਿਣਾ ਤੇ ਉਹਨਾਂ ਨੂੰ ਖੁਸ਼ੀ ਹੁੰਦੀ ਹੈ। ਦੇਖੋ, ਜਦੋਂ ਕਿਸੇ ਬਾਗ ਦੇ ਵਿੱਚ ਕੋਈ ਦਰਖਤ ਜਿਹੜਾ ਉਹ ਫੁੱਲ ਦੇਣ ਲੱਗ ਜੇ ਜਾਂ ਫਲ ਲੱਗਣ ਲੱਗ ਜਾਣ ਜਾਂ ਛਾਂ ਦੇਣ ਲੱਗ ਜੇ, ਸਭ ਤੋਂ ਵੱਧ ਖੁਸ਼ੀ ਉਹਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਲਾਇਆ ਹੁੰਦਾ ਉਹ। ਸੋ ਜਿਸ ਦਿਨ ਤੁਸੀਂ ਬੜੇ ਬੜੇ ਅਫਸਰ ਬਣ ਗਏ ਆ, ਵਕੀਲ ਬਣ ਗਏ ਆ, ਡਾਕਟਰ ਬਣ ਗਏ, ਸਭ ਤੋਂ ਵੱਧ ਖੁਸ਼ੀ ਤੁਹਾਡੇ ਟੀਚਰਾਂ ਨੂੰ ਹੋਊਗੀ, ਇਹ ਬੱਚੀ ਮੇਰੇ ਕੋਲ ਪੜ੍ਹਦੀ ਹੁੰਦੀ ਸੀ। ਸੋ ਪ੍ਰਾਊਡ ਫੀਲ ਕਰਾਉਣਾ ਆਪਣਾ ਫਰਜ਼ ਬਣਦਾ। ਸਾਰਿਆਂ ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਹਰ ਵਕਤ ਨਹੀਂ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਮਾਹੌਲ ਮਿਲਦਾ, ਪਰ ਕੋਈ ਗੱਲ ਨਹੀਂ, ਹਵਾ ਦੇ ਉਲਟ ਵੀ ਚੱਲਣਾ ਪੈਂਦਾ। ਬਾਜ ਹਵਾ ਦੇ ਉਲਟ ਚੱਲਦਾ ਹੈ ਔਰ ਬਾਜ ਓਨਾ ਹੀ ਉੱਚਾ ਉੱਡਦਾ ਜਿੰਨੀ ਹਵਾ ਉਹਦੇ ਵਿਰੁੱਧ ਹੋਊਗੀ, ਐ ਇਸ ਤਰ੍ਹਾਂ। ਸੋ ਇਸ ਕਰਕੇ ਬਣਾਈਆਂ ਹੋਈਆਂ ਲੀਹਾਂ ਦੀ ਬਜਾਏ ਕੁਝ ਨਵੀਆਂ ਲੀਹਾਂ ਪਾਓ। ਨਵੀਂ ਫੇਸਬੁੱਕ ਵਾਲਾ, ਗੂਗਲ ਵਾਲਾ, ਇਹ ਸਾਰੇ ਕਾਲਜਾਂ ਕੂਲਜਾਂ ਚੋਂ ਕੱਢੇ ਹੋਏ ਨੇ ਸਾਰੇ।
ਇਹ ਡ੍ਰੌਪ ਆਊਟ ਨੇ ਸਾਰੇ, ਕਿਉਂਕਿ ਮਨ ਕਿਤੇ ਹੋਰ ਸੀ, ਪੜ੍ਹਾਈ 'ਚ ਨਹੀਂ ਲੱਗਦਾ ਸੀ, ਬਾਅਦ 'ਚ ਬਣਾ ਲਏ ਤੇ ਅੱਜ ਉਹ ਪਤਾ ਨਹੀਂ। ਬਿਲ ਗੇਟਸ ਹੈ, ਮਾਈਕਰੋਸਾਫਟ, ਗੂਗਲ ਵਾਲਾ ਬਿਲ ਗੇਟਸ ਕਹਿੰਦਾ, "If you born poor, it's not your fault. If you born poor, it's not your fault, but if you die poor, it's totally your fault." ਜੇ ਗਰੀਬ ਜੰਮੇ ਹੋ ਤਾਂ ਇਹ 'ਚ ਤੁਹਾਡਾ ਕੋਈ ਕਸੂਰ ਨਹੀਂ, ਪਰ ਜੇ ਮਰੇ ਵੀ ਗਰੀਬ ਹੋ ਉਸੇ ਘਰ 'ਚ ਹੀ, ਫਿਰ ਸਾਰਾ ਕਸੂਰ ਹੀ ਤੁਹਾਡਾ। ਤੁਸੀਂ ਕੀ ਕੀਤਾ ਫਿਰ ਵੀ ਜ਼ਿੰਦਗੀ 'ਚ? ਕੱਲੇ ਲਾਂਭੇ ਹੀ ਦਿੱਤੇ ਬਸ, ਮੇਰੀ ਤਾਂ ਕਿਸਮਤ ਆਏ ਹੈ, ਮੇਰੀ ਤਾਂ ਆਏ ਹੈ। ਤੁਸੀਂ ਘਰੇ ਨਾ, ਮੈਂ ਤਾਂ ਲਾ ਰੱਖਿਆ ਵਾਲ ਕਲੌਕ, ਉਹਦੇ ਸੈੱਲ ਕੱਢ ਰੱਖੇ ਨੇ। ਇਹ ਆਪਣੇ ਸਮਾਜ 'ਚ ਅਪਸ਼ਗਨੀ ਮੰਨਦੇ ਨੇ, ਬਦਸ਼ਗਨੀ। ਮੇਰੀ ਮਾਂ ਮੈਨੂੰ ਕਹਿੰਦੀ ਰਹਿੰਦੀ ਹੈ, ਪੁੱਤ ਵੇ ਘੜੀ ਖੜੀ ਹੈ ਵੇ, ਐ ਘਰੇ ਨਹੀਂ ਲੱਗਦੇ ਹੁੰਦੇ ਵੇ। ਮੈਂ ਬੇਬੇ ਕੋਈ ਨਹੀਂ ਹੁੰਦਾ, ਮੈਂ ਬਹੁਤ ਕੁਝ ਸਿੱਖਦਾ ਇਹ ਤੋਂ। ਕੀ ਸਿੱਖਦਾ ਹੈ ਤੂੰ? ਘੜੀ ਖੜੀ ਹੈ ਉਹ ਕੋਈ ਨਹੀਂ। ਮੈਂ ਆਮ ਤੌਰ ਤੇ ਇੱਛਾ ਮੁਤਾਬਕ ਰਿਜ਼ਲਟ ਨਹੀਂ ਆਉਂਦੇ ਹਰੇਕ ਦੇ। ਸਟੂਡੈਂਟ ਸੋਚਦਾ ਹੈ ਪਚਾਨਵੇਂ ਪਰਸੈਂਟ ਨੰਬਰ ਆਉਣਗੇ, ਅੱਸੀ ਰਹਿ ਜਾਂਦੇ ਨੇ। ਫਿਲਮ ਸਟਾਰ ਸੋਚਦਾ ਇਸ ਮੂਵੀ ਤੋਂ ਬਾਅਦ ਸੁਪਰਸਟਾਰ ਬਣ ਜਾਊਗਾ, ਮੂਵੀ ਫਲਾਪ ਹੋ ਜਾਂਦੀ। ਪੋਲੀਟੀਸ਼ੀਅਨ ਸੋਚਦਾ ਇੰਨੀਆਂ ਸੀਟਾਂ ਲੈ ਕੇ ਮੁੱਖ ਮੰਤਰੀ ਬਣ ਜਾਊਗਾ, ਆਪਦੀ ਸੀਟ ਵੀ ਹਾਰ ਜਾਂਦਾ ਹੈ। ਬਿਜ਼ਨਸਮੈਨ ਸੋਚਦਾ ਫੈਕਟਰੀ ਮੈਨੂੰ ਇੰਨੇ ਦਾ ਪ੍ਰੋਫਿਟ ਕਰੂਗੀ, ਘਾਟਾ ਪਾ ਦਿੰਦੀ ਹੈ। ਉਸ ਵੇਲੇ ਨਾ ਨੈਗੇਟਿਵਿਟੀ ਆ ਜਾਂਦੀ ਹੈ ਮਾਈਂਡ 'ਚ ਵੀ ਮੈਂ ਕੀ ਰੱਬ ਦੇ ਮਾਂਹ ਮਾਰੇ ਸੀ, ਮੈਂ ਤਾਂ ਪ- ਅਰਦਾਸ ਵੀ ਕਰਦਾ, ਗੁਰਦੁਆਰੇ ਵੀ ਰੋਜ਼ ਜਾਂਦਾ, ਮੰਦਿਰ ਵੀ ਜਾਂਦਾ, ਮੇਰੇ ਨਾਲ ਇਦਾਂ ਕਿਉਂ ਹੁੰਦਾ, ਮੇਰੀ ਕਿਸਮਤ ਹੀ ਮਾੜੀ ਹੈ। ਨੈਗੇਟਿਵਿਟੀ ਆ ਜਾਂਦੀ ਹੈ। ਤੁਸੀਂ ਉਸ ਵੇਲੇ ਉਸ ਘੜੀ ਨੂੰ ਦੇਖੋ ਜਿਹੜੀ ਖੜੀ ਹੈ। According to law of this nature, ਕੁਦਰਤ ਦੇ ਕਾਨੂੰਨ ਮੁਤਾਬਕ ਚੌਵੀ ਘੰਟਿਆਂ 'ਚ ਇੱਕ ਖਰਾਬ ਘੜੀ ਵੀ ਦੋ ਵਾਰ ਸਹੀ ਟਾਈਮ ਦਿੰਦੀ ਹੈ। ਬਾਰਾਂ ਪੰਜ ਤੇ ਘੜੀ ਖੜ ਗਈ, ਇੱਕ ਵਾਰੀ ਦਿਨੇ ਬਾਰਾਂ ਪੰਜ ਤੇ, ਇੱਕ ਵਾਰੀ ਰਾਤ ਨੂੰ ਬਾਰਾਂ ਪੰਜ ਤੇ, ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਇਹਦਾ ਮਤਲਬ ਕੀ ਹੈ? ਇੱਕ ਡੈੱਡ ਚੀਜ਼ ਜੇ ਦੋ ਵਾਰ ਸਹੀ ਹੋ ਸਕਦੀ ਹੈ, ਸਾਡੇ ਸਾਹ ਤਾਂ ਚੱਲਦੇ ਨੇ, ਅਸੀਂ ਵੱਧ ਵਾਰ ਸਹੀ ਹੋ ਸਕਦੇ ਹਾਂ, ਪਰ ਐਫਰਟ ਕਰਨੀ ਪਊਗੀ, ਮਿਹਨਤ ਕਰਨੀ ਪਊਗੀ।